ਗਿਆ। ਠੀਕ ਹੈ, ਜਿਹੜੇ ਗੁੱਗੇ ਪੀਰ ਦੀ ਇਹ ਬੀਬੀ ਗੱਦੀ ਲਾਉਂਦੀ ਹੈ, ਇਸ ਬੀਬੀ ਨੂੰ ਗੁੱਗੇ ਪੀਰ ਦੇ ਪਿਓ ਦਾ ਨਹੀਂ ਪਤਾ ਵੀ ਨਾਂ ਕੀ ਹੈ। ਸਾਨੂੰ ਆਪਣੇ ਇਸ਼ਟ ਦੇ ਪਿਓ ਦਾ ਨਾਂ ਨਹੀਂ ਪਤਾ। ਅਸੀਂ ਤੁਹਾਡੇ ਲੋਕਾਂ ਨੂੰ ਕਿੱਥੋਂ ਪੜ੍ਹ ਲਾਂਗੇ? ਤੁਹਾਡੇ ਲੋਕਾਂ ਦੀਆਂ ਦਿਲਾਂ ਦੀਆਂ ਕਿੱਥੋਂ ਜਾਣ ਲਾਂਗੇ? ਇਹੋ ਜਿਹੇ ਬਾਬੇ ਦੀ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਫਿਰ ਮੈਂ ਸਮਾਪਤੀ ਕਰਨੀ ਹੈ। ਇਹੋ ਜਿਹਾ ਬਾਬਾ ਕੋਈ ਪਿੰਡ 'ਚ ਜਗਰਾਤਾ ਲਾਉਣ ਜਾਂ ਦੀਵਾਨ ਲਾਉਣ ਆ ਗਿਆ ਤੁਹਾਡੇ ਪਿੰਡਾਂ 'ਚ, ਉਹ ਕਿਸੇ ਪੜ੍ਹੇ ਲਿਖੇ ਬੱਚੇ ਨੂੰ ਪੁੱਛਦਾ, ਕਹਿੰਦਾ ਵੀ ਪੁੱਤ, ਇੱਥੇ ਦੀਵਾਨ ਲੱਗਣਾ, ਜਗਰਾਤਾ ਲੱਗਣਾ, ਕਿਹੜੇ ਪਾਸੇ ਆ? ਉਹ ਮੁੰਡਾ ਕਹਿੰਦਾ ਜੀ ਉਹ ਸਾਹਮਣੇ ਜਾ ਕੇ ਉੱਥੋਂ ਐ ਨੂੰ ਮੁੜ ਕੇ ਸਾਹਮਣੇ ਟੈਂਟ ਲੱਗਾ। ਉਹ ਕਹਿੰਦਾ, ਪੁੱਤ ਵੀ ਤੂੰ ਵੀ ਆਈਂ, ਤੈਨੂੰ ਅਸੀਂ ਸੱਚਖੰਡ ਦਾ ਰਾਹ ਵਿਖਾਵਾਂਗੇ। ਉਹ ਪੜ੍ਹਿਆ ਲਿਖਿਆ ਬੱਚਾ ਕਹਿੰਦਾ ਵੀ ਰਾਹ ਤਾਂ ਤੈਨੂੰ ਇਹ ਨਹੀਂ ਪਤਾ ਵੀ ਦੀਵਾਨ ਕਿੱਥੇ ਲੱਗਣਾ, ਵੀ ਸੱਚਖੰਡ ਦਾ ਰਾਹ ਕਿੱਥੋਂ ਵਿਖਾਏਗਾ? ਇਹ ਲੋਕ ਆਪਾਂ ਨੂੰ ਕਰਦੇ ਗੁੰਮਰਾਹ। ਇਹ ਬੀਬੀ ਸਾਰਾ ਕੁਝ ਉੱਥੇ ਮੰਨੀ ਆ, ਇੱਥੇ ਦਿੰਦੀ ਸੀ ਹੇਲੀਆਂ ਆਏ।
ਬਾਬਾ ਜੀ, ਮਾੜੇ ਸਾਈਡ ਤੇ
ਇਹਦੇ ਚ ਪੀਰ, ਕੋਈ ਦੇਵੀ ਦੇਵਤਾ ਪ੍ਰਵੇਸ਼ ਹੋਇਆ।
ਆ ਨਾਲ ਬਾਥਰੂਮ ਬਣਿਆ, ਇਹ ਵੀ ਬੇਅਦਬੀ ਆ।
ਜਦੋਂ ਅਸੀਂ ਆਏ ਟੇਢੀ ਅੱਖ ਨਾਲ ਵੇਖਿਆ ਇਹਨੇ, ਉਦੋਂ ਵੀ ਸੀ ਵੀ ਆ ਗਏ ਸਿੰਘ, ਇਹ ਟਲੀ ਨਹੀਂ ਤੇ ਸਾਹ ਇਹਦਾ ਥੱਲੇ ਦਾ ਥੱਲੇ, ਉੱਤੇ ਦਾ ਉੱਤੇ। ਚਲੋ ਸਾਡੀ ਭੈਣ, ਅਸੀਂ ਗੱਲਬਾਤ ਕੀਤੀ ਹੈ, ਇਹਨੇ ਸਾਰਾ ਕੁਝ ਮੰਨਿਆ ਹੈ ਵੀ ਕੋਈ ਮੇਰੇ ਚ ਪੀਰ ਫਕੀਰ ਦੇਵੀ ਦੇਵਤਾ ਨਹੀਂ ਆਉਂਦਾ, ਮੈਂ ਧਰਮ ਦੀ ਆੜ ਵਿੱਚ ਲੋਕਾਂ ਨੂੰ ਗੁੰਮਰਾਹ ਕਰ ਰਹੀ ਹਾਂ, ਪਖੰਡ ਕਰ ਰਹੀ, ਪਖੰਡ ਨੂੰ ਬੜ੍ਹਾਵਾ ਦੇ ਰਹੀ ਹਾਂ। ਸੋ ਇਹ ਬੀਬੀ ਵੱਲੋਂ ਬੇਨਤੀ ਹੁਣ ਅਸੀਂ ਕਰਾਉਣੀ ਹੈ, ਜੋ ਇਹ ਸਿਰ ਮਾਰਦੀ ਹੈ।
ਉਹ ਤਾਂ ਹੈ, ਸਿਰ ਤਾਂ ਮਾਰੇ ਨਹੀਂ।
ਪਹਿਲਾਂ ਬੋਲ, ਜਿਹੜੇ ਜਿਹੜੇ ਤੂੰ ਬਚਨ ਕੀਤੇ ਸੰਗਤ ਨੂੰ ਬੋਲ।
ਸਾਰੇ ਚੁੱਪ ਕਰ ਜਾਓ, ਸਾਰਿਆਂ ਨੂੰ ਬੇਨਤੀ ਆ। ਹੁਣ ਬਾਈ ਜੀ, ਤੁਸੀਂ ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ।
ਸੰਗਤ ਨੂੰ ਬੇਨਤੀ ਹੈ ਵੀ ਅੱਜ ਤੋਂ ਇੱਥੇ ਗੱਦੀ ਨਹੀਂ ਚੱਲੂਗੀ।